ਤੂੰ ਬਾਹਰ ਨਿਕਲ ਕੇ, ਜੇ ਮਾਂ ਦਾ ਜੰਮਿਆ ਤਾਂ ਬਾਹਰ ਨਿਕਲ ਕੇ ਗੱਲ ਕਰ ਸਾਡੇ ਨਾਲ। ਇਹਨਾਂ ਨੂੰ ਪਤਾ ਵੀ ਗਰੀਬ ਜਾਤ ਕੀ ਹੁੰਦੀ ਆ। ਜਿੱਦੇ ਅਸੀਂ ਏਕਾ ਕਰ ਲਿਆ ਨਾ ਤੇ ਭਗਵੰਤ ਮਾਨ ਨੂੰ ਟਿਕਾਣਾ ਨਹੀਂ ਰਹਿਣਾ ਭੱਜਣ ਦਾ। ਨੇ ਉਹਨਾਂ ਦੇ ਰਾਸ਼ਨ ਕਾਰਡ ਕੱਟੇ ਗਏ, ਉਹਨਾਂ ਦੀਆਂ ਪੈਨਸ਼ਨਾਂ ਕੱਟੀਆਂ ਗਈਆਂ। ਇਸ ਕਰਕੇ ਤਾਂ ਅਸੀਂ ਇੱਥੇ 3 ਮਹੀਨੇ ਹੋ ਗਏ ਪਿੱਟ ਸਿਆਪਾ ਕਰ ਰਹੇ ਹਾਂ ਸਰਕਾਰ ਦਾ।
ਅਸੀਂ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਅੱਗੇ ਖੜੇ ਹਾਂ, ਜਿੱਥੇ ਕਿ ਮਜ਼ਦੂਰ ਯੂਨੀਅਨ ਵੱਲੋਂ ਧਰਨਾ ਲਗਾਇਆ ਹੋਇਆ ਸੀ 3 ਦਿਨਾਂ ਦੇ ਲਈ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ, ਧਰਨੇ ਤੇ ਆਏ ਹੋ, 92 ਐਮਐਲਏ ਜਿਤਾਏ, ਵੱਧ ਚੜ ਕੇ ਵੋਟਾਂ ਪਾਈਆਂ ਕਿ ਨਵਾਂ ਬਦਲਾਵ ਆਵੇਗਾ, ਕਿ ਨਵੀਂ ਸਰਕਾਰ ਆਵੇਗੀ, ਧਰਨੇ ਨਾ ਲਾਉਣੇ ਪੈਣਗੇ। ਧਰਨੇ ਲਾਉਣੇ ਪੈ ਰਹੇ ਆ, ਕੀ ਕਾਰਨ ਆ?
ਹਾਂਜੀ, ਇਹ ਭਗਵੰਤ ਦਾ ਜਿਹੜਾ ਭਗਵੰਤ ਮਾਨ ਆ, ਇਹ ਸਾਨੂੰ ਇਹ ਕਹਿ ਰਿਹਾ ਸੀ ਵੀ ਮੇਰੀ ਸਰਕਾਰ ਆਉਣ ਦਿਓ ਇੱਕ ਵਾਰੀ, ਜਦੋਂ ਮੇਰੀ ਸਰਕਾਰ ਆ ਗਈ ਮੈਂ ਕਿਤੇ ਧਰਨਾ ਨਹੀਂ ਨਜ਼ਰ ਆਊਗਾ। ਪਰ ਜਿੱਦਾਂ ਦੀ ਮਾਨ ਦੀ ਸਰਕਾਰ ਆਈ ਆ, ਪਹਿਲਾਂ ਤਾਂ ਹੋ ਸਕਦਾ 10 ਧਰਨੇ ਲੱਗਦੇ ਹੋਣ, ਹੁਣ 50 ਧਰਨੇ ਲੱਗੇ ਹੋਏ ਆ। ਮਾਨ ਨੂੰ ਮੈਂ ਇਹੀ ਪੁੱਛਣਾ ਚਾਹੁੰਦੀ ਆ ਵੀ ਉਹ ਵਾਅਦੇ ਕਿੱਧਰ ਗਏ ਤੇਰੇ, ਜਿਹੜੇ ਤੂੰ ਸਾਡੇ ਨਾਲ ਵਾਅਦੇ ਕਰੇ, ਉਹ ਕਿੱਥੇ ਆ ਤੇਰੇ ਵਾਅਦੇ? ਤੂੰ ਬਾਹਰ ਨਿਕਲ ਕੇ, ਜੇ ਮਾਂ ਦਾ ਜੰਮਿਆ ਤਾਂ ਬਾਹਰ ਨਿਕਲ ਕੇ ਗੱਲ ਕਰ ਸਾਡੇ ਨਾਲ।
ਭੈਣ, ਇਹ ਔਰਤਾਂ ਨੂੰ ਵੱਧ ਚੜ ਕੇ ਕਿਹਾ ਗਿਆ ਸੀ ਕਿ 1000 ਰੁਪਇਆ ਦੇਵਾਂਗੇ, ਕਿ ਚੁੱਲ੍ਹਾ ਚੌਕਾ ਚਲਾਉਣ ਦੇ ਲਈ ਔਰਤਾਂ ਨੂੰ 1000 ਰੁਪਇਆ ਦੇਵਾਂਗੇ, ਕਿਉਂਕਿ ਜਿਹੜੀਆਂ ਔਰਤਾਂ ਨੇ ਘਰ ਦਾ ਸ਼ਿੰਗਾਰ ਨੇ। ਕੀ 1000 ਰੁਪਇਆ ਆਇਆ ਖਾਤੇ 'ਚ?
ਜੇ 1000 ਰੁਪਇਆ ਹੀ ਆਉਂਦਾ ਹੁੰਦਾ ਤਾਂ ਅੱਜ ਸਾਨੂੰ ਆਹ ਧਰਨੇ ਨਾ ਲਾਉਣੇ ਪੈਂਦੇ। ਸਾਡੀਆਂ ਤਾਂ ਮਾਤਾ ਦੀਆਂ ਜਿਹੜੀਆਂ ਵਿੱਚੋਂ ਜਮਾਂ ਗਰੀਬ ਨੇ, ਉਹਨਾਂ ਦੇ ਰਾਸ਼ਨ ਕਾਰਡ ਕੱਟੇ ਗਏ, ਉਹਨਾਂ ਦੀਆਂ ਪੈਨਸ਼ਨਾਂ ਕੱਟੀਆਂ ਗਈਆਂ। ਇਸ ਕਰਕੇ ਤਾਂ ਅਸੀਂ ਇੱਥੇ 3 ਮਹੀਨੇ ਹੋ ਗਏ ਪਿੱਟ ਸਿਆਪਾ ਕਰ ਰਹੇ ਹਾਂ ਸਰਕਾਰ ਦਾ। ਜਿੰਨਾ ਚਿਰ ਸਾਡੀਆਂ 16 ਮੰਗਾਂ ਪੂਰੀਆਂ ਨਹੀਂ ਕਰਦੇ, ਓਨਾ ਚਿਰ ਅਸੀਂ ਐਦੂੰ ਤਿੱਖਾ ਸੰਘਰਸ਼ ਕਰਕੇ ਇਹਨਾਂ ਨੂੰ ਰੋਲ ਦਿਆਂਗੇ ਅਸੀਂ। ਜਿਵੇਂ ਅਸੀਂ ਕੁਰਸੀ ਤੇ ਬਿਠਾਉਣਾ ਜਾਣਦੇ ਨਾ, ਤੇ ਅਸੀਂ ਲਾਹੁਣਾ ਵੀ ਜਾਣਦੇ ਹਾਂ। ਇਹਨਾਂ ਨੂੰ ਪਤਾ ਵੀ ਗਰੀਬੀ ਕੀ ਹੁੰਦੀ ਹੈ, ਇਹਨਾਂ ਨੂੰ ਪਤਾ ਵੀ ਗਰੀਬ ਜਾਤ ਕੀ ਹੁੰਦੀ ਹੈ। ਜਿੱਦੇ ਅਸੀਂ ਏਕਾ ਕਰ ਲਿਆ ਨਾ ਤੇ ਭਗਵੰਤ ਮਾਨ ਨੂੰ ਟਿਕਾਣਾ ਨਹੀਂ ਰਹਿਣਾ ਭੱਜਣ ਦਾ।
ਭੈਣੇ, ਤੁਸੀਂ ਕਹਿੰਦੇ ਹੋ ਭੱਜਣ ਦਾ ਟਿਕਾਣਾ, ਉਹ ਤਾਂ ਕਹਿੰਦੇ ਅਸੀਂ ਪੰਜਾਬ ਦੇ ਵਿੱਚ ਮੰਗਾਂ ਪੂਰੀਆਂ ਕਰਤੀਆਂ, ਪੰਜ ਸਟੇਟਾਂ 'ਚ ਚੋਣਾਂ ਹੋਈਆਂ ਸੀ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਉੱਥੋਂ ਹਾਰੀ ਹੈ, ਉਹਨਾਂ ਨੂੰ ਕੋਈ ਸੀਟ ਨਹੀਂ ਮਿਲੀ, ਨੋਟੇ ਨਾਲ ਮੁਕਾਬਲਾ ਨਹੀਂ ਕਰ ਸਕੀ, ਪਰ ਉਹ ਕਹਿੰਦੀ ਸੀ ਕਿ ਅਸੀਂ ਔਰਤਾਂ ਨੂੰ ਪੰਜਾਬ ਦੇ ਵਿੱਚ 1000 ਰੁਪਇਆ ਗਰੰਟੀ ਦਿੱਤੀ ਸੀ, ਔਰਤਾਂ ਖੁਸ਼ਹਾਲ ਨੇ, ਪੰਜਾਬ ਦੇ ਵਿੱਚ ਚੰਗੀ ਲੀਹ ਤੇ ਚੜ੍ਹਿਆ ਹੋਇਆ ਪੰਜਾਬ ਆ ਜਿਹੜਾ, ਕਹਿੰਦੀਆਂ ਕਿ ਖੁਸ਼ਹਾਲ ਵਸਦਾ ਪੰਜਾਬ ਤੇ ਔਰਤਾਂ ਐਸ਼ ਕਰਦੀਆਂ ਨੇ। ਕਿਵੇਂ ਕਹਿੰਦੇ ਕਿ ਔਰਤਾਂ ਜਿਹੜੀਆਂ ਪੰਜਾਬ ਦੇ ਵਿੱਚ ਸੁਰੱਖਿਅਤ ਨੇ, ਸੁਰੱਖਿਅਤ ਮਹਿਸੂਸ ਕਰ ਰਹੀਆਂ ਤੁਸੀਂ?
ਜੇ ਅਸੀਂ ਸੁਰੱਖਿਅਤ ਹੁੰਦੀਆਂ ਤੇ 3 ਦਿਨਾਂ ਤੋਂ ਲੈ ਕੇ ਦਿਨ ਰਾਤ ਦਾ ਧਰਨਾ ਨਹੀਂ ਅਸੀਂ ਇੱਥੇ ਲਾਉਂਦੀਆਂ ਸੀ। ਇਹ ਮਾਨ ਦੀ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਫਿਰ ਇੱਥੇ ਧਰਨੇ ਕਿਉਂ ਲੱਗ ਰਹੇ ਆ? ਅੱਠ ਅੱਠ ਜਥੇਬੰਦੀਆਂ ਦੇ ਧਰਨੇ ਹਰ ਇੱਕ ਇਲਾਕੇ 'ਚ ਕਿਉਂ ਲੱਗ ਰਹੇ ਆ? ਜੇ ਭੈਣਾਂ ਸੌਖੀਆਂ, ਫਿਰ ਧਰਨੇ ਕਿਉਂ ਲੱਗ ਰਹੇ ਆ? ਸਾਨੂੰ ਜਵਾਬ ਦੇਵੇ ਸਾਡੀਆਂ ਗੱਲਾਂ ਦਾ ਆ ਕੇ, ਸਾਡੇ ਨਾਲ ਗੱਲ ਕਰੇ ਭਗਵੰਤ ਮਾਨ, ਜਿੱਥੇ ਵੀ ਸੁਣਦਾ ਸਾਡੇ ਨਾਲ ਗੱਲ ਕਰੇ ਆ ਕੇ।
ਆਏ ਦਿਨ ਲੱਗਿਆ ਪਿਆ ਹੁੰਦਾ ਸਟੇਜ ਉੱਤੇ ਭਾਸ਼ਣ ਦੇਣ ਵਾਸਤੇ। ਮਾਨ ਸਰਕਾਰ ਤਾਂ ਕਹਿੰਦੀ ਅਸੀਂ ਚੱਲਦੇ ਹੀ ਪਿੰਡਾਂ ਦੇ ਵਿੱਚੋਂ ਆ, ਘਰਾਂ ਦੇ ਵਿੱਚੋਂ ਸਰਕਾਰ ਚੱਲ ਰਹੀ ਆ ਸਾਡੀ, ਤਾਂ ਅਸੀਂ ਆਮ ਲੋਕ ਆ, ਕਹਿੰਦੇ ਘਰਾਂ ਦੇ ਵਿੱਚ ਰਹਿੰਦੇ ਹਾਂ ਅਸੀਂ ਤਾਂ।
ਮਾਨ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਹਰ ਇੱਕ ਫੇਸਬੁੱਕ ਤੇ ਦੇਖ ਲਾ ਵੀ ਤੇਰੀ ਕੁੜੀ ਤੈਨੂੰ ਕੀ ਕਹਿ ਰਹੀ ਆ, ਵੀ ਜਿਹੜਾ ਆਪਣੇ ਬੱਚੇ ਨਹੀਂ ਸੰਭਾਲ ਸਕਦਾ ਤੇ ਇਹ ਜਨਤਾ ਨੂੰ ਕੀ ਸੰਭਾਲ ਲੂਗਾ? ਵਾਕਈ ਗੱਲ ਸਾਡੇ ਸਾਹਮਣੇ ਆ।
ਅੱਜ ਤਾਂ ਭੈਣੇ ਤੁਸੀਂ ਕਹਿੰਦੀ ਆ ਕਿ ਤੁਸੀਂ ਆਪਦੇ ਬੱਚੇ ਨਹੀਂ ਸੰਭਾਲ ਸਕਦਾ, ਉਹਦੇ 1000 ਰੁਪਏ ਦੇ ਲਈ ਤੁਸੀਂ ਵੱਧ ਚੜ ਕੇ ਵੋਟਾਂ ਪਾਈਆਂ ਤੇ 92 ਐਮਐਲਏ ਜਿਤਾ ਤੇ ਜਿਹੜੀਆਂ ਮਸ਼ੀਨਾਂ ਵੀ ਤੋੜਨ ਵਾਲੀਆਂ ਕਰਤੀਆਂ ਸੀ ਵੋਟਾਂ ਪਾ ਪਾ ਕੇ।
ਜੇ ਅੱਜ ਅਸੀਂ ਕੁਰਸੀ ਤੇ ਬਿਠਾਉਣਾ ਜਾਣਦੀਆਂ ਨਾ, ਇਹ ਔਰਤ ਦੀ ਜਾਤ ਆ ਜਿਹੜੀ, ਔਰਤ ਦੀ ਜਾਤ ਬਹੁਤ ਭੈੜੀ ਆ। ਜੇ ਅਸੀਂ ਕੁਰਸੀ ਤੇ ਬਿਠਾਉਣਾ ਜਾਣਦੀਆਂ ਨਾ ਤੇ ਅਸੀਂ ਲਾਹੁਣਾ ਵੀ ਜਾਣਦੀਆਂ। ਇੱਕ ਵਾਰੀ ਸਾਡੇ ਪਿੰਡ ਭਗਵੰਤ ਮਾਨ ਵੜੇ, ਅਸੀਂ ਕਾਲੀਆਂ ਝੰਡੀਆਂ ਲੈ ਕੇ ਉਹਦਾ ਪੂਰਾ ਸਵਾਗਤ ਕਰਾਂਗੇ।
ਅੱਛਾ, ਕਾਲੀਆਂ ਝੰਡੀਆਂ ਲੈ ਕੇ ਸਵਾਗਤ ਕਰੋ?
ਹਾਂ, ਕਾਲੀਆਂ ਝੰਡੀਆਂ।
ਬਸ 3 ਮਹੀਨੇ ਰਹਿ ਗਏ ਵੋਟਾਂ ਦੇ ਵਿੱਚ, ਉਹ ਕਹਿੰਦੇ ਸਾਡੇ ਕੰਮ ਹੀ ਐਨੇ ਕਰਤੇ ਕਿ ਲੋਕ ਆਪਣੇ ਆਪ ਵੋਟਾਂ ਪਾ ਦੇਣਗੇ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ।
ਜਦੋਂ ਸਾਡੇ ਘਰਾਂ 'ਚ 10 ਮਹੀਨੇ ਹੋ ਗਏ ਸਾਡੇ ਪਿੰਡ 'ਚ ਧਰਨਾ ਲਾਈ ਬੈਠੀ ਨੂੰ ਮੈਨੂੰ, ਪਿੰਡ ਦਿਉਣ ਦੇ ਵਿੱਚ, ਜਿੱਥੇ ਕਿ ਸਾਡੀਆਂ ਬਲਡੋਜ਼ਰ ਨਾਲ ਛੱਤਾਂ ਢਾਈਆਂ ਜਾਂਦੀਆਂ ਸੀਗੀਆਂ, ਸਾਡੇ ਘਰ ਢਾਏ ਜਾ ਰਹੇ ਸੀ, ਕਿਉਂਕਿ ਇਹ ਸਰਕਾਰੀ ਥਾਂ, ਸਰਕਾਰੀ ਥਾਂ ਕਹਿ ਕੇ ਤੇ ਸਾਡੇ ਘਰ ਢਾਏ ਜਾ ਰਹੇ ਸੀਗੇ। ਪਰ ਮੈਂ ਇਹ ਕਹਿੰਦੀ ਆ ਵੀ ਇੱਕ ਵਾਰੀ ਵੜੇ ਤਾਂ ਸਹੀ ਸਾਡੇ ਪਿੰਡ, ਪਿੰਡ ਦਿਉਣ ਦੇ ਵਿੱਚ ਵੜੇ ਭਗਵੰਤ ਮਾਨ, ਮੈਂ ਪੁੱਛਾਂ ਉਹਨੂੰ ਵੀ ਕਿੱਥੇ ਆ ਸਾਡੇ ਪੰਜ ਪੰਜ ਮਰਲਿਆਂ ਦੇ ਪਲਾਟ, ਕਿੱਥੇ ਆ ਸਾਡੀਆਂ ਜਿਹੜੀਆਂ ਪੈਨਸ਼ਨਾਂ, ਕਿੱਥੇ ਆ ਸਾਡਾ 1000 ਰੁਪਿਆ, ਕਿੱਥੇ ਅਸੀਂ ਸੁਰੱਖਿਅਤ ਆ? ਸਾਗ ਤੋੜਨ ਨੂੰ ਤਾਂ ਸਾਨੂੰ ਐਂ ਹੋਕਰੇ ਵੱਜਦੇ ਆ, ਸਾਡੀ ਬੇਇੱਜ਼ਤੀ ਹੁੰਦੀ ਆ। ਸਾਡਾ ਬਣਦਾ ਹੱਕ ਸਾਨੂੰ ਦੇਵੇ, ਜਿੱਥੇ ਅਸੀਂ ਐਂ ਕਹਿ ਸਕੀਏ ਵੀ ਅਸੀਂ ਆਪਦੇ ਖੇਤੋਂ ਸਾਗ ਤੋੜਨ ਜਾਂਦੀਆਂ, ਸਾਨੂੰ ਕੋਈ ਲਲਕਾਰਾ ਨਾ ਮਾਰੇ, ਸਾਡੀ ਕੋਈ ਬੇਇੱਜ਼ਤੀ ਨਾ ਕਰੇ। ਸਾਡੀਆਂ 16 ਮੰਗਾਂ ਦੀਆਂ 16, ਜਿੰਨਾ ਚਿਰ ਭਗਵੰਤ ਮਾਨ ਮੰਨਦਾ ਨਹੀਂ, ਅਸੀਂ ਆਪਦੇ ਘਰ ਪਿੰਡਾਂ ਵਿੱਚ ਵੜਨ ਨਹੀਂ ਦੇਵਾਂਗੇ। ਜਿੱਥੇ ਵੀ ਸਾਨੂੰ ਪਤਾ ਲੱਗੂਗਾ, ਅਸੀਂ ਸਾਰੇ ਜਥੇਬੰਦੀਆਂ ਜਾ ਕੇ ਤੇ ਅਸੀਂ ਇਹਨਾਂ ਦਾ ਘਿਰਾਓ ਕਰਾਂਗੇ।
ਭੈਣੇ, ਕੀ ਗੱਲ, ਤੁਹਾਨੂੰ ਕਿਉਂ ਧਰਨਾ ਲਾਉਣਾ ਪਿਆ? ਆਪਣੇ ਪਿੰਡ ਦੇ ਵਿੱਚ ਕਿਉਂ ਧਰਨਾ ਲਾਉਣਾ ਪਿਆ ਤੁਹਾਨੂੰ?
ਸਾਨੂੰ ਜੀ ਜਿਹੜਾ ਇਹਨਾਂ ਦਾ ਸਿੱਖਿਆ ਤੇ ਸਿਖਲਾਈ ਸੈਂਟਰ ਹੈ, ਇਹਨਾਂ ਦਾ ਕਾਲਜ ਬਣਿਆ ਹੋਇਆ, ਉਹਦੇ ਅੰਦਰ 20 ਘਰ ਆ ਚੁੱਕੇ ਸੀ, ਜਿਹੜੇ ਕਿ ਉੱਥੋਂ ਦੇ ਟੀਚਰ ਆ, ਕੋਈ ਚਿੱਠੀ ਦੇ ਆਉਣ ਦੇ ਨਾ ਵੀ ਬਾਵਜੂਦ ਵੀ ਸਾਡੇ ਬਲਡੋਜ਼ਰ ਲੈ ਕੇ ਘਰ ਢਾਉਣ ਲੱਗ ਗਏ ਸੀਗੇ। ਤੇ ਉਹ ਤੋਂ ਬਾਅਦ ਅਸੀਂ ਆਖਿਆ ਵੀ ਹੁਣ ਸਿਰ ਉੱਤੋਂ ਦੀ ਪਾਣੀ ਲੰਘ ਚੁੱਕਿਆ। ਉਹ ਤੋਂ ਬਾਅਦ ਅਸੀਂ ਗੇਟ ਮੂਹਰੇ ਝੰਡੇ ਲੈ ਕੇ ਬੈਠੇ, ਜਿਹੜਾ ਇੱਕ ਸਾਲ ਚਾਰ ਦੀਵਾਰੀ ਵਲ ਕੇ ਸਾਨੂੰ ਪਸ਼ੂਆਂ ਨੂੰ ਅੰਦਰ ਤਾੜਿਆ ਗਿਆ ਸੀ, ਅੰਦਰ ਤਾੜਿਆ ਗਿਆ ਸੀ। ਹਾਂਜੀ, ਉਹ ਅੰਦਰ ਤਾੜਨੇ ਕਰਕੇ ਸਾਡੀਆਂ 20 ਮੀਟਿੰਗਾਂ ਡੀਸੀ ਸਾਹਿਬ ਨਾਲ ਤੇ 15 ਮੀਟਿੰਗਾਂ ਏਡੀਸੀ ਸਾਹਿਬ ਨਾਲ ਹੋ ਚੁੱਕੀਆਂ। ਸਾਡੀ ਕੋਈ ਸੁਣਵਾਈ ਨਹੀਂ ਕਰਦੀ। ਇਹ ਬੁੱਚੜ ਸਰਕਾਰ, ਇਹਨੂੰ ਮੈਂ ਬੁੱਚੜ ਕਹਿੰਦੀ ਆ, ਮੈਂ ਇੱਕ ਔਰਤ ਹੋ ਕੇ ਬੁੱਚੜ ਕਹਿੰਦੀ ਆ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਤਿੱਖਾ ਸੰਘਰਸ਼ ਕਰਕੇ ਇਹ ਭਗਵੰਤ ਮਾਨ ਨੂੰ ਵੇਖਾਂਗੇ।
ਤਾਂ ਇਹ ਸਨ ਸਾਡੇ ਨਾਲ ਉਹ ਕਿਰਤੀ ਮਜ਼ਦੂਰ ਔਰਤਾਂ ਜਿਹੜੀਆਂ ਆਪਣੇ ਘਰ ਦਾ ਚੁੱਲ੍ਹਾ ਚੌਕਾ ਛੱਡ ਕੇ ਤੇ ਇੱਥੇ ਪਹੁੰਚੀਆਂ ਨੇ, ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਦੇ ਦਰ ਅੱਗੇ ਪਹੁੰਚੀਆਂ ਨੇ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੀ ਦਾਅਵੇ ਠੋਕ ਰਹੀ ਹੈ, ਫਲੈਕਸ ਬੋਰਡ ਲਗਾ ਰਹੀ ਹੈ ਕਿ ਅਸੀਂ ਆਮ ਘਰਾਂ ਦੇ ਧੀਆਂ ਪੁੱਤ ਆਂ, ਕਹਿੰਦੇ ਕਿ ਇੱਕ ਵਾਰੀ ਸਾਡੇ ਘਰਾਂ ਦੇ ਵਿੱਚ ਆਉਣ, ਫਿਰ ਦੱਸਾਂਗੇ ਕਿ 2024 ਦੇ ਵਿੱਚ ਇਲੈਕਸ਼ਨ ਕੌਣ ਜਿੱਤਦਾ ਤੇ ਕਿੰਨੇ ਕੁ ਵਾਅਦਿਆਂ ਤੇ ਖਰਾ ਉਤਰੀ ਹੈ। ਤੁਸੀਂ ਅਗਲੀ ਅਪਡੇਟ ਦੇ ਲਈ ਜੁੜੇ ਰਹੋ Nirpakh Today Punjab ਦੇ ਨਾਲ ਜੀ।